ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਨਾਮ ਦਾ ਪਹਿਲਾ ਅੱਖਰ ਤੁਹਾਡੀ ਸਾਰੀ ਪੋਲ ਖੋਲ੍ਹ ਦੇਵੇਗਾ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਇੱਕ ਅਜਿਹਾ ਤਰੀਕਾ ਹੈ ਜਿਸ ਨੂੰ ਜਾਣ ਕੇ ਕਿਸੇ ਦੀ ਸ਼ਖਸੀਅਤ ਨੂੰ ਸਮਝਿਆ ਜਾ ਸਕਦਾ ਹੈ। ਅਜਿਹਾ ਹੀ ਇੱਕ ਤਰੀਕਾ ਹੈ ਕਿਸੇ ਵਿਅਕਤੀ ਦੇ ਪਹਿਲੇ ਅੱਖਰ ਨੂੰ ਜਾਣ ਕੇ ਉਸ ਦੀ ਸ਼ਖਸੀਅਤ ਦਾ ਪਤਾ ਲਗਾਉਣਾ। ਕਿਸੇ ਨੂੰ ਸਮਝਣ ਲਈ ਮੁਲਾਕਾਤ ਦੀ ਲੋੜ ਹੁੰਦੀ ਹੈ। ਅਸੀਂ ਕਿਸੇ ਨੂੰ ਮਿਲੇ ਬਿਨਾਂ ਉਸ ਦੀ ਸ਼ਖਸੀਅਤ ਨੂੰ ਨਹੀਂ ਜਾਣ ਸਕਦੇ। ਇਹ ਕਿਸੇ ਵੀ ਵਿਅਕਤੀ ਦਾ ਸਮਾਜਿਕ ਅਤੇ ਆਮ ਪਹਿਲੂ ਹੁੰਦਾ ਹੈ, ਪਰ ਜੋਤਿਸ਼ ਸ਼ਾਸਤਰ ਅਨੁਸਾਰ ਇੱਕ ਅਜਿਹਾ ਤਰੀਕਾ ਵੀ ਹੈ ਜਿਸ ਨੂੰ ਜਾਣ ਕੇ ਅਸੀਂ ਕਿਸੇ ਦੀ ਵੀ ਸ਼ਖਸੀਅਤ ਨੂੰ ਸਮਝਿਆ ਜਾ ਸਕਦੇ ਹਾਂ। ਅਜਿਹਾ ਹੀ ਇੱਕ ਤਰੀਕਾ ਹੈ ਕਿਸੇ ਵਿਅਕਤੀ ਦੇ ਪਹਿਲੇ ਅੱਖਰ ਨੂੰ ਜਾਣ ਕੇ ਉਸ ਦੀ ਸ਼ਖਸੀਅਤ ਦਾ ਪਤਾ ਲਗਾਉਣਾ। ਆਪਾਂ ਅੱਜ ਇਸ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ ਕਿ ਆਪਾਂ ਕਿਸ ਤਰ੍ਹਾਂ ਪਹਿਲੇ ਅੱਖਰ ਤੋਂ ਹੀ ਅਗਲੇ ਦੇ ਸ਼ਖਸੀਅਤ ਬਾਰੇ ਪਤਾ ਲਗਾ ਸਕਦੇ ਹਾਂ। ਅਤੇ ਹੁਣ ਆਪਾਂ ਇਸ ਬਾਰੇ ਗੱਲ ਕਰਾਂਗੇ ਅਤੇ ਆਪਾਂ ਜਿਵੇਂ ਕਿ ਥਿੰਕ ਪੋਜ਼ੀਟਿਵ ਦੇ ਅਨੁਸਾਰ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਹਾਡੇ ਨਾਮ ਦੀ ਸ਼ੁਰੂਆਤੀ ਅੰਗਰੇਜ਼ੀ ਅਲਫਾਬੈਟ ਦੇ ਅਨੁਸਾਰ ਕਿਸੇ ਦੀ ਸ਼ਖਸੀਅਤ ਕੀ ਕਹਿੰਦੀ ਹੈ, ਠੀਕ ਹੈ। ਪਰ ਇਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਲਾਈਕ ਕਰੋ, ਇਸ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ ਅਤੇ ਘੰਟੀ ਦੇ ਆਈਕਨ ਨੂੰ ਦਬਾਓ। ਤਾਂ ਦੋਸਤੋ, ਆਓ ਸੁਣੀਏ। ਇਹ ਅੱਖਰ ਵਾਲੇ ਲੋਕ ਬਹੁਤ ਮਿਹਨਤੀ ਅਤੇ ਧੀਰਜ ਵਾਲੇ ਹੁੰਦੇ ਹਨ। ਉਹਨਾਂ ਦੀ ਸ਼ਖਸੀਅਤ ਬਹੁਤ ਆਕਰਸ਼ਕ ਹੁੰਦੀ ਹੈ ਅਤੇ ਉਹਨਾਂ ਨੂੰ ਅਜਿਹੇ ਲੋਕ ਹੀ ਪਸੰਦ ਆਉਂਦੇ ਹਨ। ਉਹਨਾਂ ਵਿੱਚ ਕਿਸੇ ਵੀ ਸਥਿਤੀ ਵਿੱਚ ਆਪਣੇ ਆਪ ਨੂੰ ਢਾਲਣ ਦੀ ਅਦਭੁਤ ਸਮਰੱਥਾ ਹੁੰਦੀ ਹੈ। ਉਹ ਸਿਰਫ ਅਨਲਾਈਕ ਚੀਜ਼ਾਂ ਪਸੰਦ ਕਰਦੇ ਹਨ। ਇਹ ਖੁਦ ਵੀ ਭੀੜ ਵਿੱਚੋਂ ਅਲੱਗ ਦਿਖਣਾ ਚਾਹੁੰਦੇ ਹਨ। ਉਹ ਆਪਣੇ ਕਰੀਅਰ ਅਤੇ ਕੰਮ ਨੂੰ ਪੂਰਾ ਕਰਨਾ ਅਤੇ ਆਪਣੇ ਟੀਚਿਆਂ ਨੂੰ ਪ੍ਰਾਪਤ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰਦੇ ਹਨ। ਉਹ ਰੋਮਾਂਸ ਤੋਂ ਕੁਝ ਦੂਰੀ ਬਣਾਈ ਰੱਖਦੇ ਹਨ। ਇਹ ਲੋਕ ਪਿਆਰ ਅਤੇ ਨਜ਼ਦੀਕੀ ਰਿਸ਼ਤਿਆਂ ਨੂੰ ਅਹਿਮੀਅਤ ਦਿੰਦੇ ਹਨ। ਇਹ ਨਾਲ ਤੋਂ ਸ਼ੁਰੂ ਹੋਣ ਵਾਲੇ ਦਲੇਰ ਵੀ ਬਹੁਤ ਹੁੰਦੇ ਹਨ। ਜੇਕਰ ਇਹਨਾਂ ਦੀਆਂ ਜੇਕਰ ਇਹਨਾਂ ਦੀਆਂ
ਕਮੀਆਂ ਦੀ ਗੱਲ ਕਰੀਏ ਤਾਂ ਇਹ ਥੋੜ੍ਹੇ ਗੁੱਸੇ ਵਾਲੇ ਹੁੰਦੇ ਹਨ। ਇਹਨਾਂ ਦਾ ਸੁਭਾਅ ਕੀ ਹੁੰਦਾ? ਗੁੱਸੇ ਵਾਲਾ ਹੁੰਦਾ ਹੈ, ਜਿਹੜੇ ਕਿ ਇਹ ਅੱਖਰ ਤੋਂ ਹੁੰਦੇ ਹਨ। ਅਤੇ ਦੂਸਰੇ ਆਪਾਂ ਅੱਗੇ ਪੁਆਇੰਟ ਦੀ ਗੱਲ ਕਰਦੇ ਹਾਂ, ਜਿਨ੍ਹਾਂ ਲੋਕਾਂ ਦਾ ਨਾਮ ਬੀ ਅੱਖਰ ਨਾਲ ਸ਼ੁਰੂ ਹੁੰਦਾ ਹੈ, ਉਹ ਆਪਣੀ ਜ਼ਿੰਦਗੀ ਵਿੱਚ ਨਵੇਂ ਰਾਹ ਤਲਾਸ਼ਣ ਵਿੱਚ ਵਿਸ਼ਵਾਸ ਰੱਖਦੇ ਹਨ। ਉਹ ਆਪਣੇ ਟੀਚਿਆਂ ਨੂੰ ਚੁਣਨਾ ਅਤੇ ਉਹਨਾਂ ਤੋਂ ਅੱਗੇ ਵਧਣਾ ਪਸੰਦ ਨਹੀਂ ਕਰਦੇ। ਅੱਖਰ ਬੀ ਵਾਲੇ ਲੋਕ ਥੋੜ੍ਹੇ ਸੰਕੋਚ ਵਾਲੇ ਸੁਭਾਅ ਦੇ ਹੁੰਦੇ ਹਨ। ਉਹ ਬਹੁਤ ਹੀ ਸੰਵੇਦਨਸ਼ੀਲ ਸੁਭਾਅ ਦੇ ਹੁੰਦੇ ਹਨ। ਆਸਾਨੀ ਨਾਲ ਕਿਸੇ ਨਾਲ ਘੁਲਦੇ ਮਿਲਦੇ ਨਹੀਂ। ਉਹਨਾਂ ਦੀ ਜ਼ਿੰਦਗੀ ਦੇ ਕਈ ਰਾਜ਼ ਹਨ ਜੋ ਉਹਨਾਂ ਦੇ ਕਰੀਬੀ ਵੀ ਨਹੀਂ ਜਾਣਦੇ। ਉਹ ਬਹੁਤ ਸਾਰੇ ਦੋਸਤ ਨਹੀਂ ਬਣਾਉਂਦੇ, ਪਰ ਉਹ ਉਹਨਾਂ ਵਿੱਚ ਸੱਚੇ ਹੁੰਦੇ ਹਨ ਜਿਨ੍ਹਾਂ ਨੂੰ ਉਹ ਆਪਣਾ ਬਣਾਉਂਦੇ ਹਨ। ਰੋਮਾਂਸ ਦੇ ਮਾਮਲੇ 'ਚ ਉਹ ਥੋੜ੍ਹੇ ਖੁੱਲ੍ਹੇ
ਹੁੰਦੇ ਹਨ। ਉਹ ਆਪਣੇ ਪਿਆਰ ਦਾ ਇਜ਼ਹਾਰ ਕਰਦੇ ਹਨ। ਉਹ ਪਿਆਰ ਦੇ ਸੰਬੰਧ ਵਿੱਚ ਬਹੁਤ ਧੋਖਾ ਵੀ ਖਾਂਦੇ ਹਨ। ਉਹ ਆਪਣੇ ਆਪ ਨੂੰ ਕਾਬੂ ਕਰਨਾ ਜਾਣਦੇ ਹਨ। ਉਹ ਸੁੰਦਰ ਚੀਜ਼ਾਂ ਦੇ ਦੀਵਾਨੇ ਹੁੰਦੇ ਹਨ। ਸੀ ਨਾਮ ਦੇ ਲੋਕਾਂ ਨੂੰ ਹਰ ਖੇਤਰ ਵਿੱਚ ਬਹੁਤ ਸਫਲਤਾ ਮਿਲਦੀ ਹੈ। ਉਹਨਾਂ ਦਾ ਚਿਹਰਾ ਬਹੁਤ ਆਕਰਸ਼ਿਤ ਹੁੰਦਾ ਹੈ। ਉਹ ਦੂਜੇ ਕੰਮ ਦੇ ਮਾਮਲੇ ਵਿੱਚ ਵੀ ਕਿਸਮਤ ਹਮੇਸ਼ਾ ਉਹਨਾਂ ਦੇ ਨਾਲ ਹੁੰਦੀ ਹੈ। ਉਹਨਾਂ ਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ। ਪਰਮਾਤਮਾ ਉਹਨਾਂ ਨੂੰ ਚੰਗੀ ਸੂਰਤ ਦਿੱਖ ਪ੍ਰਦਾਨ ਕਰਦਾ ਹੈ। ਉਹ ਆਪ ਵੀ ਚੰਗੇ ਦਿਖਣ ਵਿੱਚ ਕੋਈ ਕਸਰ ਨਹੀਂ ਛੱਡਦੇ। ਸੀ ਨਾਮ ਵਾਲੇ ਲੋਕ ਦੂਸਰਿਆਂ ਦੇ ਦੁੱਖ ਦਰਦ ਨਾਲ ਤੁਰਦੇ ਹਨ। ਚਾਹੇ ਉਹ ਖੁਸ਼ੀ ਵਿੱਚ ਸ਼ਰੀਕ ਹੋਣ ਜਾਂ ਨਾ ਹੋਣ, ਪਰ ਦੁੱਖ ਦੇ ਵਿੱਚ ਕਿ ਉਹ ਜ਼ਰੂਰ ਸ਼ਾਮਲ ਹੁੰਦੇ ਹਨ ਅਤੇ ਉਹਨਾਂ ਦੀ ਮਦਦ ਵੀ ਕਰਦੇ ਹਨ। ਸੀ ਦੇ ਨਾਮ ਵਾਲੇ ਲੋਕ। ਸੀ ਨਾਮ ਵਾਲੇ ਲੋਕਾਂ ਲਈ ਪਿਆਰ ਦਾ ਮਹੱਤਵ ਬਾਰੇ ਗੱਲ ਕਰਦੇ ਹੋਏ, ਉਹ ਆਪਣੇ ਪਸੰਦ ਦੇ ਲੋਕਾਂ ਦੇ ਬਹੁਤ ਨੇੜੇ ਹੋ ਜਾਂਦੇ ਹਨ। ਜੇ ਉਹਨਾਂ ਨੂੰ ਆਪਣੀ ਪਸੰਦ ਦਾ ਕੋਈ ਨਹੀਂ ਵੀ ਮਿਲਦਾ ਤਾਂ ਉਹ ਫਿਰ ਖੁਸ਼ ਰਹਿ ਲੈਂਦੇ ਹਨ। ਸੁਭਾਅ ਤੋਂ ਵੀ ਉਹ ਬਹੁਤ ਭਾਵੁਕ ਹੁੰਦੇ ਹਨ। ਡੀ ਨਾਮ ਵਾਲੇ ਲੋਕਾਂ ਨੂੰ ਹਰ ਮਾਮਲੇ ਵਿੱਚ ਬਹੁਤ ਸਫਲਤਾ ਮਿਲਦੀ ਹੈ। ਜੇਕਰ ਕਿਸਮਤ ਉਹਨਾਂ ਦਾ ਸਾਥ ਨਾ ਦੇਵੇ ਤਾਂ ਵੀ ਉਹਨਾਂ ਨੂੰ ਪਰੇਸ਼ਾਨ ਨਹੀਂ ਹੋਣਾ ਚਾਹੀਦਾ। ਕਿਸਮਤ ਭਵਿੱਖ ਦੀਆਂ ਸਾਰੀਆਂ ਖੁਸ਼ੀਆਂ ਉਹਨਾਂ ਦੀ ਜ਼ਿੰਦਗੀ 'ਚ ਲਿਖੀਆਂ ਹੁੰਦੀਆਂ ਹਨ। ਇਹ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਦਿੱਤੇ ਬਿਨਾਂ ਆਪਣੀ ਮੰਜ਼ਿਲ ਵੱਲ ਵੱਧਦੇ ਹਨ ਅਤੇ ਆਪਣਾ ਕੰਮ ਕਰਨਾ ਪਸੰਦ ਕਰਦੇ ਹਨ। ਜੋ ਉਹ ਚਾਹੁੰਦੇ ਹਨ, ਉਹ ਉਹ ਜੋ ਵੀ ਫੈਸਲਾ ਕਰਦੇ ਹਨ, ਉਸ ਨੂੰ ਕਰਨ ਤੋਂ ਬਾਅਦ ਹੀ ਉਸ ਦੀ ਪਾਲਣਾ ਕਰਦੇ ਹਨ। ਉਹਨਾਂ ਨੂੰ ਸੁੰਦਰ ਜਾਂ ਆਕਰਸ਼ਕ ਦਿਖਣ ਲਈ ਆਪਣੇ ਆਪ ਨੂੰ ਤਿਆਰ ਕਰਨ ਦੀ ਲੋੜ ਨਹੀਂ ਹੈ। ਇਹ ਲੋਕ ਜਨਮ ਤੋਂ ਹੀ ਚੁਸਤ ਹੁੰਦੇ ਹਨ। ਉਹ ਕਦੇ ਵੀ ਕਿਸੇ ਦੀ ਮਦਦ ਕਰਨ ਵਿੱਚ ਪਿੱਛੇ ਨਹੀਂ ਹਟਦੇ। ਉਹ ਇਸ ਗੱਲ ਦੀ ਵੀ ਜਾਂਚ ਨਹੀਂ ਕਰਦੇ ਕਿ ਜਿਨ੍ਹਾਂ ਲੋਕਾਂ ਨੂੰ ਉਹਨਾਂ ਦੀ ਮਦਦ ਕੀਤੀ ਹੈ, ਉਹ ਉਹਨਾਂ ਦੇ ਦੁਸ਼ਮਣ ਦੀ ਲਿਸਟ ਵਿੱਚੋਂ ਹਨ ਜਾਂ ਉਹਨਾਂ ਦੇ ਦੋਸਤਾਂ ਦੀ ਲਿਸਟ ਵਿੱਚੋਂ। ਡੀ ਨਾਮ ਦੇ ਲੋਕ ਪਿਆਰ ਵਿੱਚ ਬਹੁਤ ਚੁਸਤ ਹੁੰਦੇ ਹਨ, ਜਿੱਦੀ ਹੁੰਦੇ ਹਨ। ਡੀ ਨਾਮ ਦੇ ਲੋਕ ਪਿਆਰ ਵਿੱਚ ਬਹੁਤ ਜਿੱਦੀ ਹੁੰਦੇ ਹਨ। ਉਹਨਾਂ ਨੂੰ ਪਾਉਣ ਲਈ ਜੋ ਇਹ ਪਸੰਦ ਕਰਦੇ ਹਨ ਉਹ ਜਾਂ ਫਿਰ ਉਹ ਆਪਣੇ ਆਪ ਪਸੰਦ ਕਰਦੇ ਹਨ।
ਉਹਨਾਂ ਨੂੰ ਉਹ ਆਪਣੀ ਜ਼ਿੰਦਗੀ ਵਿੱਚ ਪਾ ਕੇ ਹੀ ਜਿੱਦ ਨੂੰ ਪੂਰੀ ਕਰਦੇ ਹਨ। ਜਦੋਂ ਰਿਸ਼ਤਾ ਕਾਇਮ ਰੱਖਣ ਦੀ ਗੱਲ ਆਉਂਦੀ ਹੈ ਤਾਂ ਉਹ ਬਹੁਤ ਭਰੋਸੇਮੰਦ ਹੁੰਦੇ ਹਨ। ਅਤੇ ਹੁਣ ਆਪਾਂ ਗੱਲ ਕਰਾਂਗੇ ਪੰਜਵਾਂ। ਜਿਨ੍ਹਾਂ ਲੋਕਾਂ ਦਾ ਨਾਮ ਈ ਨਾਂ ਤੋਂ ਸ਼ੁਰੂ ਹੁੰਦਾ ਹੈ, ਉਹ ਬਹੁਤ ਮੂੰਹ ਫੱਟ ਕਿਸਮ ਦੇ ਹੁੰਦੇ ਹਨ। ਉਹ ਹਾਸੇ ਮਜ਼ਾਕ ਦੀ ਜ਼ਿੰਦਗੀ ਜਿਉਣਾ ਪਸੰਦ ਕਰਦੇ ਹਨ। ਉਹਨਾਂ ਨੂੰ ਆਪਣੀ ਇੱਛਾ ਅਨੁਸਾਰ ਸਭ ਕੁਝ ਮਿਲਦਾ ਹੈ। ਜਿਹੜੇ ਉਹਨਾਂ ਨੂੰ ਰੋਕਦੇ ਹਨ, ਉਹ ਉਹਨਾਂ ਨੂੰ ਤੁਰੰਤ ਦੂਰ ਚਲੇ ਜਾਂਦੇ ਹਨ। ਇਸ ਨਾਮ ਵਾਲੇ ਲੋਕ ਜ਼ਿੰਦਗੀ ਨੂੰ ਹਫੜਾ ਦਫੜੀ ਨਾਲ ਜੀਣਾ ਪਸੰਦ ਨਹੀਂ ਕਰਦੇ। ਉਹ ਹਰ ਚੀਜ਼ ਨੂੰ ਸਾਫ਼ ਸੁਥਰਾ ਅਤੇ ਸੰਗਠਿਤ ਰੱਖਣਾ ਪਸੰਦ ਕਰਦੇ ਹਨ। ਇਹ ਲੋਕ ਪਿਆਰ ਨੂੰ ਲੈ ਕੇ ਇੰਨੇ ਗੰਭੀਰ ਨਹੀਂ ਹਨ ਹੁੰਦੇ, ਇਸ ਲਈ ਇਹਨਾਂ ਦੇ ਰਿਸ਼ਤਿਆਂ ਨੂੰ ਪਿੱਛੇ ਛੱਡਣ ਦੀਆਂ ਕਹਾਣੀਆਂ ਆਪਾਂ ਆਮ ਹੀ ਸੁਣਦੇ ਰਹਿੰਦੇ ਹਾਂ। ਸ਼ੁਰੂ ਵਿੱਚ ਉਹ ਇੱਕ ਦਿਲ ਫੇਕ ਆਸ਼ਿਕ ਵਾਂਗ ਵਿਵਹਾਰ ਕਰਦੇ ਹਨ। ਕੋਈ ਅੰਦਾਜ਼ਾ ਨਹੀਂ ਲਗਾ ਸਕਦਾ ਕਿ ਇਹਨਾਂ ਦਾ ਦਿਲ ਕਦੋਂ ਕਿਸ 'ਤੇ ਆ ਜਾਵੇ, ਪਰ ਇਹ ਵੀ ਸੱਚ ਹੈ ਕਿ ਉਹ ਉਹਨਾਂ ਪ੍ਰਤੀ ਪੂਰੀ ਤਰ੍ਹਾਂ ਸੱਚੇ ਹੋ ਜਾਂਦੇ ਹਨ ਜਿਨ੍ਹਾਂ ਨੂੰ ਉਹ ਅੰਤ ਵਿੱਚ ਆਪਣੇ ਦਿਲ ਵਿੱਚ ਸਵੀਕਾਰ ਕਰ ਲੈਂਦੇ ਹਨ। ਐਫ ਨਾਮ ਵਾਲੇ ਲੋਕ ਬਹੁਤ ਜ਼ਿੰਮੇਵਾਰ ਕਿਸਮ ਦੇ ਹੁੰਦੇ ਹਨ। ਹਾਂ, ਉਹ ਇਕੱਲੇ ਰਹਿਣਾ ਪਸੰਦ ਕਰਦੇ ਹਨ। ਉਹ ਸੁਭਾਅ ਤੋਂ ਵੀ ਬਹੁਤ ਭਾਵੁਕ ਹੁੰਦੇ ਹਨ। ਉਹ ਹਰ ਚੀਜ਼ ਲਈ ਬਹੁਤ ਕੋਂਫੀਡੈਂਸ ਹੁੰਦੇ ਹਨ। ਉਹ ਸਮਝਦਾਰੀ ਨਾਲ ਖਰਚ ਕਰਨਾ ਚਾਹੁੰਦੇ ਹਨ। ਉਹਨਾਂ ਦੀ ਜ਼ਿੰਦਗੀ ਵਿੱਚ ਹਰ ਚੀਜ਼ ਬਹੁਤ ਸੰਗਠਿਤ ਸੰਤੁਲਿਤ ਹੁੰਦੀ ਹੈ। ਇਹ ਲੋਕ ਪਿਆਰ ਨੂੰ ਬੜਾ ਮਹੱਤਵ ਦਿੰਦੇ ਹਨ ਅਤੇ ਉਹ ਖੁਦ ਵੀ ਵੀ ਖੁਦ ਵੀ ਇੱਕ ਵਧੀਆ, ਮਤਲਬ ਆਪਣੇ ਆਪ ਨੂੰ ਵੀ ਬਹੁਤ ਹੋਟ ਅਤੇ ਆਕਰਸ਼ਿਤ ਹੁੰਦੇ ਹਨ ਅਤੇ ਉਹ ਅਜਿਹੇ ਲੋਕਾਂ ਨੂੰ ਪਸੰਦ ਵੀ ਕਰਦੇ ਹਨ। ਸਮਝੋ ਕਿ ਇਹਨਾਂ ਦੇ ਹਰ ਹਿੱਸੇ ਵਿੱਚ ਰੋਮਾਂਸ ਭਰਿਆ ਹੁੰਦਾ ਹੈ। ਤੁਸੀਂ ਜ਼ਰੂਰ ਦੱਸੋ ਕਿ ਤੁਹਾਡੇ ਐਫ ਤੋਂ ਕੌਣ ਹੈਗਾ। ਅੱਗੇ ਆਪਾਂ ਜੀ ਤੇ ਨਾਂ ਤੇ ਮਦਦ ਲਈ ਖੜ੍ਹੇ ਰਹਿੰਦੇ ਹਨ। ਉਹ ਹਰ ਸਥਿਤੀ ਵਿੱਚ ਆਪਣੇ ਆਪ ਨੂੰ ਢਾਲ ਲੈਂਦੇ ਹਨ। ਉਹ ਚੀਜ਼ਾਂ ਨੂੰ ਅਸਪਸ਼ਟ ਸ਼ਬਦਾਂ ਵਿੱਚ ਪੇਸ਼ ਕਰਨਾ ਪਸੰਦ ਨਹੀਂ ਕਰਦੇ, ਕਿਉਂਕਿ ਉਹਨਾਂ ਦੇ ਦਿਲ ਬਿਲਕੁਲ ਸਾਫ਼ ਹੁੰਦਾ ਹੈ। ਆਪਣੇ ਕੀਤੇ ਤੋਂ ਜਲਦੀ ਸਬਕ ਸਿੱਖ ਲੈਂਦੇ ਹਨ ਅਤੇ ਪੂਰੀ ਹਿੰਮਤ ਨਾਲ ਅੱਗੇ ਵਧਦੇ ਹਨ। ਉਹ ਪਿਆਰ ਪ੍ਰਤੀ ਇਮਾਨਦਾਰ ਹਨ। ਪਿਆਰ ਦੇ ਮਾਮਲਿਆਂ ਵਿੱਚ ਉਹ ਸਿਆਣਪ ਅਤੇ ਧੀਰਜ ਨਾਲ ਕੰਮ ਲੈਂਦੇ ਹਨ। ਜੀ ਵਾਲੇ ਤਾਂ ਬਹੁਤ ਜ਼ਿਆਦਾ ਲੋਕ ਹੁੰਦੇ ਹਨ। ਇਹ ਤੁਹਾਨੂੰ ਆਮ ਹੀ ਆਪਾਂ ਨੂੰ ਮਿਲ ਜਾਂਦੇ ਕਿ ਆਪਣੇ ਸਭ ਤੋਂ ਵੱਧ ਜੀ ਨਾਮ ਵਾਲੇ ਹੀ ਲੋਕ ਦੇ ਨਾਂ ਰੱਖੇ ਜਾਂਦੇ ਹਨ ਅਤੇ ਤੁਹਾਡੇ ਵੀ ਪਰਿਵਾਰ ਵਿੱਚ ਜੀ ਨਾਂ ਦਾ ਕੋਈ ਨਾ ਕੋਈ ਜ਼ਰੂਰ ਹੋਵੇਗਾ। ਜਿਨ੍ਹਾਂ ਲੋਕਾਂ ਦਾ ਨਾਮ ਐਚ ਨਾਲ ਸ਼ੁਰੂ ਹੁੰਦਾ ਹੈ, ਉਹਨਾਂ ਲਈ ਪੈਸਾ ਬਹੁਤ ਮਹੱਤਵ ਹੁੰਦਾ ਹੈ। ਉਹਨਾਂ ਲਈ ਪੈਸਾ ਬਹੁਤ ਮਹੱਤਵਪੂਰਨ ਹੁੰਦਾ ਹੈ। ਇਹ ਲੋਕ ਸੁਭਾਅ ਤੋਂ ਬਹੁਤ ਹਸਮੁਖ ਹੁੰਦੇ ਹਨ, ਇਸ ਲਈ ਉਹਨਾਂ ਦੇ ਆਲੇ ਦੁਆਲੇ ਦਾ ਮਾਹੌਲ ਵੀ ਬਹੁਤ ਹਲਕਾ ਫੁਲਕਾ ਰਹਿੰਦਾ ਹੈ। ਇਹ ਲੋਕ ਦਿਲ ਦੇ ਸੱਚੇ ਹਨ। ਉਹ ਬਹੁਤ ਹੀ ਸ਼ਾਹੀ ਸੁਭਾਅ ਦੇ ਹਨ। ਆਪਣੇ ਦਿਲ ਜਿੰਦੀ ਆਪਣੀ ਜ਼ਿੰਦਗੀ ਨੂੰ ਮੌਜ ਮਸਤੀ ਕਰਨ ਵਾਲੇ ਲੋਕਾਂ ਵਾਂਗ ਜੀਣਾ ਪਸੰਦ ਕਰਦੇ ਹਨ। ਉਹ ਜਲਦੀ ਫੈਸਲੇ ਲੈਣ ਦੀ ਸਮਰੱਥਾ ਰੱਖਦੇ ਹਨ ਅਤੇ ਅੱਧੀ ਰਾਤ ਨੂੰ ਵੀ ਦੂਜਿਆਂ ਦੀ ਮਦਦ ਕਰਨ ਲਈ ਤਿਆਰ ਹੋ ਜਾਂਦੇ ਹਨ। ਉਹ ਪਿਆਰ ਦਾ ਇਜ਼ਹਾਰ ਕਰਨ ਨਹੀਂ ਜਾਣਦੇ, ਪਰ ਜਦੋਂ ਉਹ ਪਿਆਰ ਵਿੱਚ ਪੈ ਜਾਂਦੇ ਹਨ ਤਾਂ ਜੀ ਜਾਨ ਤੋਂ ਕਰਦੇ ਹਨ। ਆਪਣੇ ਮਾਨ ਸਨਮਾਨ ਨੂੰ ਲੋ ਲੈ ਕੇ ਇਹ ਬਹੁਤ ਚਿੰਤਿਤ ਹੁੰਦੇ ਹਨ ਕਿ ਜਿਵੇਂ ਕਿਤੇ ਵੀ ਕਿ ਉਹਨਾਂ ਨੂੰ ਹੁੰਦਾ ਹੈ ਕਿ ਇੱਥੇ ਸਾਡਾ ਮਾਣ ਨਹੀਂ ਹੋਇਆ, ਇੱਥੇ ਸਾਡਾ ਸਨਮਾਨ ਨਹੀਂ ਹੋਇਆ, ਅਤੇ ਇਸ ਚੀਜ਼ ਨੂੰ ਲੈ ਕੇ ਬਹੁਤ ਚਿੰਤਿਤ ਹੁੰਦੇ ਆ। ਆਈ ਨਾਮ ਸ਼ੁਰੂ ਹੋਣ ਵਾਲੇ ਨਾਮ ਵਾਲੇ ਲੋਕ ਕਲਾਕਾਰ ਕਿਸਮ ਦੇ ਹੁੰਦੇ ਹਨ। ਨਾ ਚਾਹੁੰਦੇ ਹੋਏ ਵੀ ਉਹ ਲੋਕਾਂ ਦੀ ਖਿੱਚ ਦਾ ਕੇਂਦਰ ਬਣੇ ਰਹਿੰਦੇ ਹਨ। ਹਾਲਾਂਕਿ ਜੇਕਰ ਮੌਕਾ ਮਿਲਦਾ ਹੈ ਤਾਂ ਉਹਨਾਂ ਨੂੰ ਆਪਣੇ ਵਿਚਾਰ ਬਦਲਣ ਵਿੱਚ ਇੱਕ ਪਲ ਵੀ ਨਹੀਂ ਲੱਗਦਾ ਅਤੇ ਇੱਕ ਲਈ ਇਸ ਲਈ ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦੇ ਕਿ ਉਹ ਸਹੀ ਦਾ ਸਾਥ ਦੇ ਰਹੇ ਹਨ ਜਾਂ ਗਲਤ ਦਾ। ਉਹਨਾਂ ਦੇ ਹੱਥਾਂ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਹਨ, ਪਰ ਉਹਨਾਂ ਦੇ ਹੱਥਾਂ ਵਿੱਚ ਚੀਜ਼ਾਂ ਖਿਸਕਣ ਵਿੱਚ ਵੀ ਦੇਰ ਨਹੀਂ ਲੱਗਦੀ। ਇਹ ਲੋਕ ਪਿਆਰ ਦੇ ਭੁੱਖੇ ਹੁੰਦੇ ਹਨ। ਇਹ ਉਹਨਾਂ ਲੋਕਾਂ ਵੱਲ ਬਹੁਤ ਆਕਰਸ਼ਿਤ ਹੁੰਦੇ ਹਨ ਜੋ ਹਰ ਕੰਮ ਬਹੁਤ ਸੋਚ ਸਮਝ ਕੇ ਹੀ ਕਰਦੇ ਹਨ। ਉਹ ਸੁਭਾਅ ਤੋਂ ਸੰਵੇਦਨਸ਼ੀਲ ਅਤੇ ਦਿਖਣ ਵਿੱਚ ਬਹੁਤ ਹੀ ਹੌਟ ਹੁੰਦੇ ਹਨ। ਜੇ ਨਾਮ ਵਾਲੇ ਲੋਕ ਚੰਚਲ ਸੁਭਾਅ ਦੇ ਹੁੰਦੇ ਹਨ। ਲੋਕ ਇਹਨਾਂ ਤੋਂ ਬਹੁਤ ਖਿੱਚਦੇ ਖਿੱਚਦੇ ਹਨ, ਕਿਉਂਕਿ ਇਹਨਾਂ ਵਿੱਚ ਖੂਬਸੂਰਤੀ ਦੇ ਨਾਲ ਨਾਲ ਚੰਗੇ ਗੁਣ ਦਾ ਸੁਮੇਲ ਹੁੰਦਾ ਹੈ। ਉਹ ਜੋ ਕੁਝ ਗੱਲ ਕਰਨ ਦਾ ਫੈਸਲਾ ਕਰਦੇ ਹਨ, ਉਹ ਉਸ ਨੂੰ ਕਰਕੇ ਹੀ ਦਮ ਲੈਂਦੇ ਹਨ। ਉਹ ਪੜ੍ਹਾਈ ਅਤੇ ਲਿਖਣ ਵਿੱਚ ਥੋੜ੍ਹੇ ਪਿੱਛੇ ਰਹਿੰਦੇ ਹਨ, ਪਰ ਜਦੋਂ ਜ਼ਿੰਮੇਵਾਰੀ ਦੀ ਗੱਲ ਆਉਂਦੀ ਹੈ ਤਾਂ ਉਹ ਸਭ ਤੋਂ ਅੱਗੇ ਖੜ੍ਹੇ ਹੁੰਦੇ ਹਨ। ਇਹਨਾਂ ਲੋਕਾਂ ਦੇ ਬਹੁਤ ਸਾਰੇ ਪ੍ਰਸ਼ੰਸਕ ਹਨ, ਜਿਨ੍ਹਾਂ ਦੇ ਇਹ ਸਾਥੀ ਮਿਲ ਜਾਂਦੇ ਹਨ। ਉਹ ਆਪਣੇ ਆਪ ਨੂੰ ਭਾਗਾਸ਼ਾਲੀ ਸਮਝਦੇ ਹਨ। ਇਹ ਲੋਕ ਜ਼ਿੰਦਗੀ ਦੇ ਹਰ ਮੋੜ 'ਤੇ ਸਾਥ ਨਿਭਾਉਂਦੇ ਹਨ। ਜੇ ਨਾਮ ਵਾਲੇ ਦੱਸੋ, ਮੇਰੇ ਦੋਵੇਂ ਬੱਚਿਆਂ ਦਾ ਨਾਂ ਜੇ ਤੋਂ ਹੈ ਅਤੇ ਕੇ ਤੋਂ, ਜਿਨ੍ਹਾਂ ਦਾ ਕੇ ਦੇ ਨਾਂ ਹੈ। ਨਾਮ ਦੇ ਲੋਕ ਹਰ ਚੀਜ਼ ਵਿੱਚ ਸੰਪੂਰਨਤਾ ਚਾਹੁੰਦੇ ਹਨ, ਚਾਹੇ ਉਹ ਬੈੱਡਸ਼ੀਟ ਵਿਛਾਉਣ ਦਾ ਤਰੀਕਾ ਹੋਵੇ ਜਾਂ ਦਫ਼ਤਰ ਦੀਆਂ ਫਾਈਲਾਂ, ਉਹਨਾਂ ਨੂੰ ਹਰ ਚੀਜ਼ ਦੀ ਸੈੱਟ ਚਾਹੀਦਾ ਹੈ। ਉਹ ਦੂਜਿਆਂ ਤੋਂ ਹਟ ਕੇ ਚੱਲਣਾ ਪਸੰਦ ਕਰਦੇ ਹਨ। ਉਹ ਪੈਸਾ ਕਮਾਉਣ ਦੇ ਮਾਮਲੇ ਵਿੱਚ ਵੀ ਬਹੁਤ ਅੱਗੇ ਰਹਿੰਦੇ ਹਨ। ਸੁਭਾਅ ਤੋਂ ਬਹੁਤ ਰੋਮਾਂਟਿਕ ਹੁੰਦੇ ਹਨ। ਉਹ ਆਪਣੇ ਪਿਆਰ ਦਾ ਖੁੱਲ੍ਹ ਕੇ ਇਜ਼ਹਾਰ ਕਰਨਾ ਜਾਣਦੇ ਹਨ। ਉਹਨਾਂ ਨੂੰ ਹੁਸ਼ਿਆਰ ਅਤੇ ਬੁੱਧੀਮਾਨ ਸਾਥੀਆਂ ਦੀ ਲੋੜ ਹੁੰਦੀ ਹੈ ਅਤੇ ਜਦੋਂ ਤੱਕ ਉਹਨਾਂ ਨੂੰ ਅਜਿਹਾ ਕੋਈ ਨਹੀਂ ਮਿਲਦਾ, ਉਹ ਸਿਰਫ ਇੱਕ 'ਤੇ ਹੀ ਨਹੀਂ ਟਿਕਦੇ। ਠੀਕ ਹੈ, ਅਤੇ ਅੱਗੇ ਆਪਾਂ ਗੱਲ ਕਰਦੇ ਹਾਂ
ਐਲ ਨਾਮ ਵਾਲਿਆਂ ਤੋਂ, ਠੀਕ ਹੈ। ਤੇ ਐਲ ਨਾਮ ਦੇ ਲੋਕ ਸਫਾਈ ਮਨਮੋਹਕ ਸਫਾਈ ਮਨਮੋਹਕ ਹੁੰਦੇ ਹਨ। ਉਹ ਬਹੁਤ ਕੁਝ ਪ੍ਰਾਪਤ ਕਰਨ ਦੀ ਇੱਛਾ ਨਹੀਂ ਰੱਖਦੇ। ਉਹ ਛੋਟੀਆਂ ਖੁਸ਼ੀਆਂ ਨਾਲ ਖੁਸ਼ ਰਹਿੰਦੇ ਹਨ। ਪੈਸਿਆਂ ਨੂੰ ਲੈ ਕੇ ਸਮੱਸਿਆਵਾਂ ਪੈਦਾ ਹੁੰਦੀਆਂ ਹਨ, ਪਰ ਕਿਸੇ ਨਾ ਕਿਸੇ ਤਰ੍ਹਾਂ ਉਹ ਹੱਲ ਲੱਭ ਲੈਂਦੇ ਹਨ। ਲੋਕਾਂ ਦੇ ਨਾਲ ਪਿਆਰ ਨਾਲ ਪੇਸ਼ ਆਉਂਦੇ ਹਨ, ਕਲਪਨਾ ਵਿੱਚ ਜਿਉਂਦੇ ਹਨ ਅਤੇ ਆਪਣੇ ਪਰਿਵਾਰ ਨੂੰ ਆਪਣੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਹਿੱਸਾ ਸਮਝਦੇ ਹਨ। ਉਹ ਸੁਭਾਅ ਤੋਂ ਬਹੁਤ ਰੋਮਾਂਟਿਕ ਹੁੰਦੇ ਹਨ। ਖੈਰ, ਸੱਚ ਇਹ ਹੈ ਕਿ ਉਹ ਆਪਣੀ ਕਲਪਿਕ ਦੁਨੀਆ ਕਾਲਪਨਿਕ ਦੁਨੀਆ ਦਾ ਜ਼ਿਕਰ ਆਪਣੇ ਸਾਥੀਆਂ ਕੋਲ ਵੀ ਨਹੀਂ ਕਰਦੇ। ਜਿਨ੍ਹਾਂ ਲੋਕਾਂ ਦਾ ਨਾਂ ਐਮ ਅੱਖਰ ਤੋਂ ਸ਼ੁਰੂ ਹੁੰਦਾ ਹੈ, ਉਹ ਮਨ ਵਿੱਚ ਚੀਜ਼ਾਂ ਨੂੰ ਦਬਾਉਣ ਵਾਲੇ ਹੁੰਦੇ ਹਨ। ਕਿਹਾ ਜਾਂਦਾ ਹੈ ਕਿ ਅਜਿਹੇ ਸੁਭਾਅ ਕਈ ਵਾਰ ਦੂਜਿਆਂ ਲਈ ਖ਼ਤਰਨਾਕ ਸਾਬਤ ਹੁੰਦੇ ਹਨ। ਗੱਲ ਕੌੜੀ ਵੀ ਹੋਵੇ, ਜੇ ਕੋਈ ਖੁੱਲ੍ਹ ਕੇ ਕਹਿ ਦੇਵੇ ਤਾਂ ਗੱਲ ਉੱਥੇ ਹੀ ਮੁੱਕ ਜਾਂਦੀ ਹੈ, ਪਰ ਗੱਲਾਂ ਨੂੰ ਮਨ ਵਿੱਚ ਰੱਖ ਕੇ ਚੱਲਣ ਨਾਲ ਨਤੀਜਾ ਚੰਗਾ ਨਹੀਂ ਰਹਿੰਦਾ। ਅਜਿਹੇ ਲੋਕਾਂ ਤੋਂ ਸਹੀ ਦੂਰੀ ਬਣਾਈ ਰੱਖਣਾ ਬਿਹਤਰ ਹੈ। ਉਹਨਾਂ ਦਾ ਜ਼ਿੱਦੀ ਸੁਭਾਅ ਕਈ ਵਾਰ ਉਹਨਾਂ ਨੂੰ ਆਪ ਮੁਸੀਬਤ ਵਿੱਚ ਪਾ ਦਿੰਦਾ ਹੈ। ਵੈਸੇ ਉਹ ਆਪਣੇ ਪਰਿਵਾਰ ਨੂੰ ਬਹੁਤ ਪਿਆਰ ਕਰਦੇ ਹਨ। ਖਰਚ ਕਰਨ ਤੋਂ ਪਹਿਲਾਂ ਜ਼ਿਆਦਾ ਸੋਚ ਵਿਚਾਰ ਨਹੀਂ ਕਰਦੇ। ਐਨ ਨਾਂ ਦੇ ਲੋਕ ਬਹੁਤ ਖੁੱਲ੍ਹੇ ਵਿਚਾਰਾਂ ਵਾਲੇ ਹੁੰਦੇ ਹਨ। ਇੱਥੋਂ ਤੱਕ ਕਿ ਉਹ ਖੁਦ ਵੀ ਨਹੀਂ ਜਾਣਦੇ ਕਿ ਕਦੋਂ ਕੀ ਕਰਨਗੇ। ਬੇਹੱਦ ਉਤਸ਼ਾਹੀ ਹੁੰਦੇ ਹਨ। ਕੰਮ ਦੇ ਮਾਮਲੇ ਵਿੱਚ ਪਰਫੈਕਸ਼ਨ ਦੀ ਚਾਹਤ ਇਹਨਾਂ ਦੇ ਬਹੁਤ ਹੁੰਦੀ ਹੈ। ਇਹਨਾਂ ਦੀ ਸ਼ਖਸੀਅਤ ਵਿੱਚ ਅਜਿਹੇ ਆਕਰਸ਼ਣ ਹੁੰਦੇ ਹੈ ਜੋ ਸਾਹਮਣੇ ਵਾਲੇ ਲੋਕਾਂ ਨੂੰ ਖਿੱਚ ਲਿਆਉਂਦੇ ਹਨ। ਇਹ ਦੂਜਿਆਂ ਨਾਲ ਪੰਗੇ ਲੈਣ 'ਚ ਟਾਈਮ ਨਹੀਂ ਲਾਉਂਦੇ। ਉਹਨਾਂ ਨੂੰ ਕਦੇ ਵੀ ਬੁਨਿਆਦੀ ਚੀਜ਼ਾਂ ਦੀ ਘਾਟ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਅਤੇ ਉਹ ਆਰਥਿਕ ਤੌਰ 'ਤੇ ਖੁਸ਼ਹਾਲ ਹੁੰਦੇ ਹਨ। ਕਈ ਵਾਰ ਉਹ ਬਹੁਤ ਫਲਰਟ ਕਰਦੇ ਹਨ, ਪਰ ਉਹ ਜਾਣਦੇ ਹਨ ਕਿ ਪਿਆਰ ਵਿੱਚ ਹੀ ਜਹਾਨ ਹੈ। ਉਹ ਸੁਭਾਅ ਤੋਂ ਰੋਮਾਂਟਿਕ ਹੁੰਦੇ ਹਨ ਅਤੇ ਰਿਸ਼ਤਿਆਂ ਪ੍ਰਤੀ ਬਹੁਤ ਸੰਵੇਦਨਸ਼ੀਲ ਹੁੰਦੇ ਹਨ। ਓ ਨਾਮ ਜੇਕਰ ਆਈ ਅਸੀਂ ਇਸ ਅੱਖਰ ਦੇ ਨਾਮ ਵਾਲੇ ਲੋਕਾਂ ਦਾ ਸੁਭਾਅ ਦੀ ਗੱਲ ਕਰੀਏ ਤਾਂ ਅਸੀਂ ਉਹ ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਦਿਮਾਗ ਬਹੁਤ ਤੇਜ਼ ਹੁੰਦਾ ਹੈ। ਉਹ ਘੱਟ ਬੋਲਦੇ ਹਨ ਅਤੇ ਜ਼ਿਆਦਾ ਕਰਦੇ ਹਨ। ਸ਼ਾਇਦ ਇਹੀ ਕਾਰਨ ਹੈ ਕਿ ਉਹ ਜਲਦੀ ਹੀ ਉਹਨਾਂ ਸਾਰੀਆਂ ਉਚਾਈਆਂ 'ਤੇ ਪਹੁੰਚ ਜਾਂਦੇ ਹਨ ਜਿਨ੍ਹਾਂ ਦੀ ਉਹ ਸੁਪਨਾ ਦੇਖਦੇ ਹਨ। ਇਸ ਦੇ ਬਾਵਜੂਦ ਉਹ ਸਮਾਜ ਦੇ ਨਾਲ ਚੱਲਣਾ ਪਸੰਦ ਕਰਦੇ ਹਨ। ਜੀਵਨ ਦੇ ਹਰ ਖੇਤਰ ਵਿੱਚ ਕਾਮਯਾਬ ਹੁੰਦੇ ਹਨ। ਜਦੋਂ ਪਿਆਰ ਦੀ ਗੱਲ ਆਉਂਦੀ ਹੈ ਤਾਂ ਉਹ ਇਮਾਨਦਾਰ ਲੋਕ ਹੁੰਦੇ ਹਨ। ਉਹ ਆਪਣੇ ਸਾਥੀ ਨੂੰ ਬਹੁਤ ਪਿਆਰ ਕਰਦੇ ਹਨ।
ਤੇ ਧੋਖਾ ਦੇਣਾ ਪਸੰਦ ਨਹੀਂ ਕਰਦੇ। ਉਹਨਾਂ ਤੋਂ ਵੀ ਇਹੀ ਉਮੀਦ ਕਰਦੇ ਹਨ ਕਿ ਵਾਰ ਪ੍ਰੋਮਿਸ ਹੋ ਜਾਣ ਤੇ ਉਹ ਆਪਣੀ ਸਾਰੀ ਜ਼ਿੰਦਗੀ ਕੁਰਬਾਨ ਕਰਨ ਲਈ ਤਿਆਰ ਰਹਿੰਦੇ ਹਨ। ਪੀ ਨਾਲ ਸ਼ੁਰੂ ਹੋਣ ਵਾਲੇ ਨਾਮ ਲੋਕ ਬਹੁਤ ਭੰਬਲ ਭੂਸੇ ਵਿੱਚ ਫਸੇ ਰਹਿੰਦੇ ਹਨ। ਖੈਰ, ਉਹ ਚਾਹੁੰਦੇ ਕੁਝ ਹੋਰ ਹਨ ਅਤੇ ਹੋ ਕੁਝ ਹੋਰ ਜਾਂਦਾ ਹੈ। ਕੰਮ ਨੂੰ ਪੂਰਾ ਕਰਨ ਲਗਨ ਤੇ ਕਰਦੇ ਹਨ। ਉਹਨਾਂ ਦੇ ਕੰਮ ਵਿੱਚ ਸਾਫ਼ ਸਫਾਈ ਅਤੇ ਇਮਾਨਦਾਰੀ ਸਾਫ਼ ਨਜ਼ਰ ਆਉਂਦੀ ਹੈ। ਉਹ ਖੁੱਲ੍ਹੇ ਵਿਚਾਰਾਂ ਦੇ ਵਾਲੇ ਹੁੰਦੇ ਹਨ। ਆਪਣੇ ਆਲੇ ਦੁਆਲੇ ਸਾਰਿਆਂ ਦਾ ਖਿਆਲ ਰੱਖਦਾ ਹੈ ਅਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦਾ ਹੈ ਹਨ। ਹਾਂ, ਕੋਈ ਕਈ ਵਾਰ ਆਪਣੇ ਵਿਚਾਰਾਂ ਦੂਜਿਆਂ ਨੂੰ ਥੋਪਣ ਵਿਚਾਰਾਂ ਨੂੰ ਥੋਪਣ ਉਹਨਾਂ ਦੇ ਨੁਕਸਾਨ ਹੁੰਦਾ ਹੈ। ਪਿਆਰ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਉਹ ਆਪਣੇ ਐਕਸ ਨੂੰ ਪਿਆਰ ਕਰਦੇ ਹਨ। ਇਹਨਾਂ ਨੂੰ ਖੂਬਸੂਰਤ ਸਾਥੀ ਬਹੁਤ ਪਸੰਦ ਹੁੰਦੇ ਹਨ। ਕਈ ਵਾਰ ਉਹ ਆਪਣੇ ਸਾਥੀ ਨਾਲ ਦੁਸ਼ਮਣੀ ਪੈਦਾ ਕਰ ਲੈਂਦੇ ਹਨ, ਪਰ ਭਾਵੇਂ ਉਹ ਲੜਦੇ ਹਨ, ਉਹ ਕਦੇ ਵੀ ਉਹਦਾ ਸਾਥ ਨਹੀਂ ਛੱਡਦੇ। ਤੁਹਾਡਾ ਨਾਮ ਕਿਹੜੇ ਅੱਖਰ ਤੋਂ ਹੈ ਤੇ ਸ਼ੁਰੂ ਹੁੰਦਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਦੂਜੇ ਪਾਰਟ ਆਵੇਗਾ ਜ਼ਰੂਰ, ਤੇ ਵਧੀਆ ਲੱਗਾ ਤੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰੋ। ਧੰਨਵਾਦ।